ਕਾਂਗਰਸੀ ਤਾਂ ਐਂ ਸ਼ਹਿ ਤੇ ਬੈਠੇ ਵੀ ਇਹ ਤਾਂ ਗਏ ਤੇ ਆਪਾਂ ਆ ਗਏ, ਕੁਛ ਕਰਨ ਦੀ ਲੋੜ ਨਹੀਂ। ਮਲੂਕੇ ਦਾ ਮੈਂ ਬਿਆਨ ਸੁਣਿਆ, ਕਹਿੰਦਾ ਜਿੰਨੇ ਬਾਦਲ ਵਾਲੇ ਤੇ ਅਸੀਂ ਸੁਧਾਰ ਲਹਿਰ ਵਾਲੇ ਤੇ ਬੀਜੇਪੀ ਵਾਲੇ ਇਕੱਠੇ ਹੋ ਜਾਣਗੇ, ਸਰਕਾਰ ਬਣ ਜਾਊ। ਇਸੇ ਕਰਕੇ ਪੰਜਾਬ ਦੇ ਹਾਲਾਤ ਹੋ ਗਏ ਤੇ ਲੀਡਰ ਇਹੋ ਜਿਹੇ ਹੋ ਗਏ, ਉਹਨੂੰ ਪਤਾ ਵੀ ਇਹਨਾਂ ਲੋਕਾਂ ਨੂੰ ਮੁੱਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨੂੰ ਚਾਰ ਗਾਲ ਕੱਢਾਂਗੇ, ਉਹਨੂੰ ਚਾਰ ਗਾਲਾਂ ਕੱਢਾਂਗੇ, ਆਪ ਸਹੀ ਸਾਬਤ ਹੋ ਜਾਏਗਾ ਤਾਂ ਉਹਨੂੰ ਮਾੜਾ ਸਾਬਤ ਕਰ ਦਾਂਗੇ, ਜਿੱਤ ਜਾਵਾਂਗੇ। ਆਹ ਕੁਛ ਸਾਡੇ ਪੱਲੇ ਹੈ। ਸੋ ਗੱਲ ਅਸੀਂ ਕਰਦੇ ਹਾਂ ਵੀ ਉਹ ਕਲਾਕਾਰ ਸੀ, ਕਲਾਕਾਰੀ ਕਰ ਗਿਆ, ਆਪਣੀ ਕਲਾ ਦਿਖਾ ਗਿਆ। ਉਹਨੇ ਹੁਣ ਤੱਕ ਗੱਲਾਂ ਦਾ ਹੀ ਖਾਧਾ, ਕੜਾਹ ਦਾ ਗੱਲਾਂ ਬਣਾ ਕੇ ਖਾਧਾ ਨਾ ਹੁਣ ਤੱਕ, ਚਾਹੇ ਕੁਲਫੀ ਗਰਮਾ ਗਰਮਾ ਤੇ ਚਾਹੇ ਕੋਈ ਉਹ ਜੁਗਨੂ ਹੈ ਤੇ ਚਾਹੇ ਅੱਜ ਹੈ। ਅੱਜ ਵੀ ਤਾਂ ਉਹੀ ਗੱਲਾਂ ਨੇ ਨਾ, ਅੱਜ ਉਹੀ ਟੋਟਕੇ, ਉਹੀ ਕਹਾਣੀਆਂ, ਉਹੀ ਚੁਟਕਲੇ, ਉਹੀ ਗੱਪ, ਉਹੀ ਚੱਲ ਰਿਹਾ ਨਾ। ਬਦਲਿਆ ਕੀ ਹੈ? ਮੈਂ ਤਾਂ ਇਹ ਗੱਲ ਪਹਿਲਾਂ ਕਹਿ ਸੀਗੀ, ਅਸੀਂ ਨਾਲ ਰਹੇ ਹਾਂ, ਪੀਪਲ ਪਾਰਟੀ 'ਚ ਇਕੱਠੇ ਨੇ ਕੰਮ ਕੀਤਾ ਵੋਟਾਂ ਤੋਂ ਪਹਿਲਾਂ, ਵੀ ਇਹ ਬੰਦਾ ਸਹੀ ਨਹੀਂ, ਲੋਕੋ ਤੁਹਾਨੂੰ ਗੁੰਮਰਾਹ ਕਰਦਾ। ਮੈਨੂੰ ਲੋਕ ਗਾਲਾਂ ਕੱਢਦੇ ਸੀ ਵੀ ਤੂੰ ਸਿਆਣਾ। ਹੁਣ ਉਹੀ ਲੋਕ ਕਹਿਣ ਲੱਗ ਗਏ ਵੀ ਹਾਂ ਤੇਰੀ ਗੱਲ ਸਹੀ ਸੀ। ਮੈਨੂੰ ਪੰਜ ਟਿਕਟਾਂ ਦੀ ਆਫਰ ਸੀ, ਕਿਉਂ ਨਹੀਂ ਇਹ ਨਾਲ ਵਗ ਗਏ? ਮੈਨੂੰ ਐਮਪੀ ਵੱਲੋਂ ਟਿਕਟ ਦੀ ਆਫਰ ਸੀ, ਕਿਉਂ ਨਹੀਂ ਨਾਲ ਵਗ ਗਏ? ਕੋਈ ਛੱਡਦਾ ਅਜੇ ਨੂੰ ਮੈਂਬਰੀ ਦੇਵੇ ਕੋਈ ਉਰੀ ਵਾਰ ਝੱਟ ਤਿਆਰ ਹੋ ਜਾਂਦਾ। ਪਰ ਭਰਾਵਾ ਹੱਥ ਬੰਨ੍ਹ ਕੇ ਬੇਨਤੀ ਆ, ਸਿਆਸੀ ਬੰਦੇ ਆ ਅਸੀਂ, ਕਦੇ ਨਹੀਂ ਮੁੱਕਰੇ ਵੀ ਸਿਆਸਤ ਨਹੀਂ ਕਰਨੀ, ਪਰ ਅਸੀਂ ਇਹਨਾਂ ਵਰਗੇ ਨਹੀਂ ਹੈਗੇ। ਅਸੀਂ ਦੇਖੋ, ਅਸੀਂ ਕੋਈ ਹਨੂਮਾਨ ਤਾਂ ਹੈ ਨਹੀਂ ਵੀ ਛਾਤੀ ਖੋਲ ਕੇ ਦਿਖਾ ਦਾਂਗੇ ਸਾਡੇ ਅੰਦਰ ਕੀ ਬੈਠਾ। ਪਰ ਅਸੀਂ ਤਾਂ ਇੱਕੋ ਗੱਲ ਤੇ ਦੇਖੋ, ਮੇਰੀਆਂ ਗੱਲਾਂ ਲੋਕਾਂ ਨੂੰ ਕੌੜੀਆਂ ਵੀ ਲੱਗਦੀਆਂ, ਬਹੁਤ ਗੱਲਾਂ ਮੈਂ ਲੋਕਾਂ ਨੂੰ ਇਹੋ ਜਿਹੀਆਂ ਕਹਿਣਾ ਜਿਹੜੀਆਂ ਲੋਕਾਂ ਦੇ ਗੋਟੇ ਗੋਡੇ ਗਿੱਟੇ ਲੱਗਦੀਆਂ ਨੇ। ਯਾਰ ਜੇ ਮੈਂ ਵੋਟਾਂ ਲੈਣੀਆਂ ਹੋਣ, ਅਸੀਂ ਇਹੋ ਜਿਹੀਆਂ ਗੱਲਾਂ, ਅਸੀਂ ਵੀ ਚਿਕਨੀਆਂ ਚੋਪੜੀਆਂ ਗੱਲਾਂ ਕਰਦੇ। ਅਸੀਂ ਆਮ ਤੌਰ ਤੇ ਗੱਲ ਕਹਿੰਦੇ ਹਾਂ ਵੀ ਜਿੰਨਾ ਚਿਰ ਪੰਜਾਬ ਮੁਫਤਖੋਰੀ ਨਹੀਂ ਛੱਡਦਾ, ਓਨਾ ਚਿਰ ਪੰਜਾਬ ਲੀਹ ਤੇ ਨਹੀਂ ਆਉਣਾ। ਆਹ ਬਿਜਲੀ ਮੁਫਤ ਕਰ ਦਿਓ, ਬੱਸਾਂ ਦਾ ਸਫ਼ਰ ਮੁਫਤ ਕਰ ਦਿਓ, ਆਹ ਮੁਫਤ ਮੁਫਤ ਦੇਣਾ ਕਿਸੇ ਲੋੜਵੰਦ ਨੂੰ ਦੇ ਦਿਓ, ਕਿਸੇ ਗਰੀਬ ਨੂੰ ਦੇ ਦਿਓ। ਸੌ ਕਿੱਲਾ ਜ਼ਮੀਨ ਆ, ਦਸ ਮੋਟਰਾਂ, ਉਹਨੂੰ ਸਬਸਿਡੀ ਕਾਹਦੀ ਚਾਹੀਦੀ ਆ ਵੀ ਮੋਟਰਾਂ ਦਾ ਬਿੱਲ ਕਿਉਂ ਮਾਫ ਚਾਹੀਦਾ? ਪੰਜਾਹ ਕਿੱਲੇ ਬੁੜੀ ਕੋਲ ਪੈਲੀ ਹੁੰਦੇ ਆ, ਪੁੱਤ ਗਾਹਾਂ ਪਤਾ ਨਹੀਂ ਡਾਕਟਰ ਦਾ ਪਤਾ ਨਹੀਂ ਮਾਸਟਰ ਹੁੰਦਾ, ਚੜ੍ਹਦੀ ਰੋਡਵੇਜ਼ ਤੇ ਉਹਨੂੰ ਕੀ ਲੋੜ ਆ ਬਾਈ, ਪੰਜਾਹ ਰੁਪਏ ਟਿਕਟ ਹੁੰਦੀ ਹੈ। ਅਸੀਂ ਇਸ ਗੱਲ ਦੇ ਖਿਲਾਫ ਆ। ਹੋ ਸਕਦਾ ਸਾਨੂੰ ਵੋਟਾਂ ਕਿਵੇਂ ਪਾਉਣਗੇ ਲੋਕ? ਮੈਂ ਮਾਨਸਾ ਦੇ ਵਿੱਚ ਪ੍ਰਚਾਰ ਕਰਨ ਗਿਆ ਲੋਕ ਸਭਾ 'ਚ, ਪਿੰਡ ਵਾਲੇ ਸ਼ੇਰਾ ਤੂੰ ਕੀ ਦੇ ਦੇਂਗਾ ਸਾਨੂੰ? ਮੈਂ ਬਾਪੂ ਮੈਂ ਨਹੀਂ ਕੁਛ ਦੇ ਸਕਦਾ, ਮੈਂ ਤੁਹਾਡੀਆਂ ਨਸਲਾਂ ਬਚਾਉਣ ਦੀ ਗੱਲ, ਤੁਹਾਡੀ ਧਰਤੀ ਬਚਾਉਣ ਦੀ, ਤੁਹਾਡੇ ਪਾਣੀ, ਤੁਹਾਡੀ ਬੋਲੀ ਬਚਾਉਣ ਦਾ ਵਾਅਦਾ ਕਰਦਾ, ਉਹ ਲੜੂੰਗਾ। ਉਹ ਸਿਆਸਤ 'ਚ ਹੋਇਆ ਨਾ ਹੋਇਆ ਤਾਂ ਵੀ ਲੜੂੰਗਾ, ਉਹ ਅੰਦਰ ਜਨੂਨ ਆ, ਲੜੂੰਗਾ। ਕਹਿੰਦਾ ਤੂੰ ਤਾਂ ਇਕੱਲਾ ਲੜਨ ਵਾਲਾ ਸ਼ੇਰਾ, ਇਹਨਾਂ ਗੱਲਾਂ ਦਾ ਕੀ ਤੰਤ, ਸਾਨੂੰ ਤਾਂ ਭਗਵੰਤ ਨੇ ਛੇ ਸੌ ਯੂਨਿਟ ਮਾਫ ਕਰਤੀ। ਲੈ ਸਾਨੂੰ, ਮੈਂ ਮੈਂ ਸੋਚਿਆ, ਮੈਂ ਕਿਹਾ ਮੈਨੂੰ ਵੋਟ ਕਿੱਥੋਂ ਪਾ ਦੇਣਗੇ, ਇਹਦਾ ਯੂਨਿਟਾਂ ਵਾਲਿਆਂ ਨੂੰ ਪਾਉਣਗੇ। ਆ ਹੁਣ ਸਾਰਾ ਦੁਖੀ ਆ ਬੋਕਰ ਵਾਲਿਆਂ ਤੋਂ। ਆ ਜਿੱਦੇ ਹਜ਼ਾਰ ਹਜ਼ਾਰ ਰੁਪਈਆ ਵੋਟਾਂ ਨੂੰ ਦੋ ਕੁ ਮਹੀਨੇ ਪਹਿਲਾਂ ਪਾ ਦਿੱਲੀ 'ਚ ਪਾਈ ਦਿੱਤਾ, ਕਰਤਾ ਨਾ ਐਲਾਨ ਦਿੱਲੀ 'ਚ ਵੀ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਪਾਉਣਾ। ਜਿੱਦੇ ਇੱਥੇ ਕਰਤਾ ਇਹਨਾਂ ਨੇ, ਸਾਰੀਆਂ ਬੀਬੀਆਂ ਫਿਰ ਬੋਕਰ ਨਾਲ ਜਾ ਚੜ੍ਹਦੀਆਂ, ਡਿੱਗਣਗੀਆਂ ਜਾ ਕੇ ਬੋਕਰ ਨੂੰ।
ਇਹ ਦੱਸ ਦੇਣਗੇ। ਔਰ ਮੈਂ ਐਸਾ ਨਿਕੰਮੀ ਪੰਜਾਬ ਸਰਕਾਰ ਨੂੰ ਵੀ ਪੁੱਛਦਾ ਕਿ ਤੁਹਾਡੇ ਇੱਧਰ ਆ ਕੇ ਉਹ ਸ਼ੁਭ ਕਰਨ ਤੇ ਗੋਲੀ ਮਾਰ ਗਏ, ਉਦੋਂ ਤੁਹਾਡੇ ਅਥਰੂ ਗੈਸ ਦੇ ਗੋਲੇ ਮਾਰ ਕੇ ਜ਼ਖਮੀ ਕਰ ਰਹੇ ਨੇ, ਇਹ ਤੁਹਾਡੀ ਜੁਰਿਸਡਿਕਸ਼ਨ ਚ ਨਹੀਂ ਆਉਂਦਾਗਾ? Why not you reacted? ਇੱਥੋਂ ਤਾਂ ਚੱਕ ਕੇ ਲੈ ਗਏ ਡੱਲੇਵਾਲ ਸਾਹਿਬ ਨੂੰ, ਇਹਨਾਂ ਗੱਲਾਂ ਤੇ ਰਿਐਕਟ ਕਿਉਂ ਨਹੀਂ ਕਰਦੇ ਕਿ ਵੀ?
ਕਾਹਦੇ ਲਈ ਸਰਕਾਰ ਤੁਹਾਡੇ ਹੱਥ 'ਚ? ਇੰਨੀ ਖਾਮੋਸ਼ੀ ਕਿਉਂ ਹੈ ਯਾਰ? ਇੱਕ ਬੰਦਾ ਬਜ਼ੁਰਗ ਪਚੱਤਰ ਸਾਲ ਦਾ ਅਠਾਰ੍ਹਵੇਂ ਦਿਨ ਜਾ ਕੇ ਭੁੱਖ ਹੜਤਾਲ ਰੱਖੀ ਬੈਠਾ ਹੈ, ਕਿਉਂ ਬੈਠਾ ਹੈ? ਕਿਹੜੀ ਉਹਦੀ ਅਨਰੀਜ਼ਨੇਬਲ ਮੰਗ ਹੈ? ਉਹੀ ਮੰਗਾਂ ਨੇ ਜਿਹੜੀਆਂ ਸਰਕਾਰ ਮੰਨ ਚੁੱਕੀ ਸੀ ਪਹਿਲਾਂ। ਐਮਐਸਪੀ ਦੀ ਗੱਲ ਉਦੋਂ ਐਕਸੈਪਟ ਕੀਤੀ ਸੀ ਇਹਨਾਂ ਨੇ, ਇਲੈਕਟ੍ਰਿਸਿਟੀ ਦਾ ਬਿੱਲ ਕਿਹਾ ਸੀ ਰੱਦ ਕਰ ਦਿਆਂਗੇ, ਮਨਰੇਗਾ ਦਾ ਦੋ, ਮੈਂ ਜਿੰਨੀਆਂ ਮੰਗਾਂ ਗਿਣ ਲਓ, ਕਿਹੜੀ ਗਲਤ ਹੈ ਜਾਂ ਅਨਰੀਜ਼ਨੇਬਲ ਹੈ? ਸਾਰੀਆਂ ਮੰਗਾਂ ਜਾਇਜ਼ ਨੇ, ਤਾਂ ਫਿਰ ਮੰਨਦੇ ਕਿਉਂ ਨਹੀਂ? ਆ ਕੇ ਲੌਜੀਕਲੀ ਸਾਬਤ ਕਰ ਦਿਓ ਇਹ ਗਲਤ ਨੇ। ਇੱਕ ਅੱਛੀ ਬਹੁਤ ਵੱਡੀ ਯੂਨੀਅਨ ਦੇ ਬੜੇ ਯੁੱਧ ਲੜੇ ਨੇ ਇਹਨਾਂ ਨੇ, ਬੜੇ ਘੋਲ ਘੁਲੇ ਨੇ, ਉਦੋਂ ਬਾਅਦ ਬੈਠੇ ਨੇ ਨਾ, ਕੋਈ ਆਪਦਾ ਰਿਪਰੈਜ਼ੈਂਟੇਟਿਵ ਭੇਜੋ, ਗੱਲ ਕਰ ਲਓ, ਜੇ ਗਲਤ ਹੈ ਤਾਂ ਸਾਬਤ ਕਰੋ। ਇਹ ਸਰਕਾਰ ਜਾਂ ਤਾਂ ਸੁਣ ਲੇ, ਮੰਨ ਜੇ, ਪਾਣੀ ਸਹੀ ਕਰਨ ਵਾਲੇ ਪਾਸੇ ਤੁਰ ਪਏ, ਨਹੀਂ ਤਾਂ ਇਹ ਜਾਊਗੀ ਔਰ ਜਿਹੜੀ ਨਵੀਂ ਆਊਗੀ ਉਹ ਇਸ ਮੁੱਦੇ ਤੇ ਆਊਗੀ। ਇਹ ਕਲੀਅਰ ਗੱਲ ਹੈ।